ਸਾਲ ਦੇ ਸਾਲ ਦੀਵਾਲੀ ਆਉਂਦੀ ਹੈ ਕਰੀਬਨ ਕਰੀਬਨ અમાਵਸ ਇੱਕ ਪਰਤੇਕ ਚੁਣਿਆ ਗਿਆ ਹੈ ਮਨੁੱਖ ਦੀ ਜ਼ਿੰਦਗੀ અમાਵਸ ਦੀ ਤਰ੍ਹਾਂ ਮਸਿਆਦੇ ਤਰ੍ਹਾਂ ਰਾਤ ਵੀ ਪਰ ਹਨੇਰੀ ਰਾਤ ਪੂਰਨਮਾਸੀ ਦੀ ਰਾਤ ਨੂੰ ਦੀਵਾਲੀ ਨਹੀਂ ਆਉਂਦੀ ਉਹ ਤੇ ਰੱਬ ਨੇ ਹੀ ਦੀਵਾਲੀ ਕੀਤੀ ਉਹਦੀ ਚੰਦ ਜਾੜਿਆ ਹੁੰਦਾ ਸਾਨੂੰ ਦੀਵੇ ਜਲਣ ਦੀ ਕੀ ਲੋੜ ਉਹਨੇ ਇੱਕ ਵੱਡਾ ਦੀਵਾ ਜਲਾ ਚੜਿਆ ਰਾਤ ਨੂੰ ਪੂਰਨਮਾਸੀ ਆਪਦੇ ਗਿਆਤ ਲਈ ਅਰਚ ਕਰਾਂ ਮਾਵਸ ਦੇ ਵਿੱਚ ਕਿਉਂ ਦਿਵਾਲੀ ਆਉਂਦੀ ਏ ਇੱਕ ਪਰਪੀਖ ਸੁਣਿਆ ਗਿਆ ਹੈ ਇਹ ਮਨੁੱਖ ਤੂੰ ਮਸਿਆਹ ਦੇ ਰਾਤ ਦੀ ਤਰ੍ਹਾਂ ਫਿਰ ਮਸਿਆਹ ਦੀ ਰਾਤ 8 ਘੰਟੇ 10 ਘੰਟੇ 12 ਘੰਟੇ ਦੀ ਹੋਵੇਗੀ ਔਰ ਕਿੰਨੀ ਹੋਵੇਗੀ 14 ਘੰਟੇ ਦੀ ਹੋ ਜਾਏ ਕਦੇ ਦਿਨ ਵੱਡੇ ਹੁੰਦੇ ਨੇ ਕਦੀ ਰਾਤਾਂ ਵੱਡੀਆਂ ਹੁੰਦੀਆਂ ਨੇ ਜ਼ਿੰਦਗੀ ਦੇ ਚ ਜਿਹੜੀ ਮਸਿਆਹ ਦੀ ਰਾਤ ਹੈ ਕਈ ਦਮ ਜਨਮ ਤੋਂ ਲੈ ਕੇ ਮਰਨ ਤੱਕ ਚੱਲਦੀ ਏ ਕਦੀ ਦੀਵਾ ਜਲਦਾ ਹੀ ਨਹੀਂ ਚਾਨਣਾ ਹੁੰਦਾ ਹੀ ਨਹੀਂ ਬੜੀ ਲੰਬੀ ਰਾਤ ਹੈ ਬੜਾ ਲੰਮਾ ਅੰਧੇਰਾ ਹੈ ਅੰਧੇਰੇ ਰਾਹ ਨਾ ਕੋਈ ਹੋਂ ਬਾਲ ਵੀ ਉੱਨ ਨਹੀਂ ਹੋਈ ਅੰਧੇਰੇ ਰਾਹ ਨਾ ਕੋਈ ਅੰਧੇਰੇ ਚ ਰਸਤਾ ਦਿਖਾਈ ਨਹੀਂ ਦਿੰਦਾ ਤਾਂ ਚਲਾਂਗੇ ਕਿ ਕਿਸ ਤਰ੍ਹਾਂ ਚਲਾਂਗੇ ਮੈਂ ਅਕਸਰ ਅਰਜ਼ ਕਰਦਾ ਹੁੰਦਾ ਹਨੇਰੇ ਤੋਂ ਵੱਡਾ ਕੋਈ ਪਰਦਾ ਨਹੀਂ ਹੈ ਕੋਈ ਪਰਦਾ ਨਹੀਂ ਅੰਧੇਰੇ 'ਚ ਪਹਾੜ ਨਹੀਂ ਦਿਖਾਈ ਦਿੰਦੇ ਅੰਧੇਰੇ 'ਚ ਦਰਿਆ ਨਹੀਂ ਦਿਖਾਈ ਦਿੰਦਾ ਭਾਵੇਂ ਤਿੰਨ ਹਿੱਸੇ ਪਾਣੀ ਹੈ ਸਮੁੰਦਰ ਰਾਤ ਦੇ ਸਮੁੰਦਰ ਵੀ ਨਹੀਂ ਦਿਖਾਈ ਦਿੰਦਾ ਐਨਾ ਵੱਡਾ ਸਮੁੰਦਰ ਕਿੰਨੀ ਜਗ੍ਹਾ ਘੇਰੀ ਹੈ ਜਿਸ ਨੇ ਨਹੀਂ ਦਿਖਾਈ ਦਿੰਦਾ ਅੰਧੇਰੇ 'ਚ ਜੰਗਲ ਦਰਖਤ ਨਹੀਂ ਦਿਖਾਈ ਦਿੰਦੇ ਪਹਾੜ ਨਹੀਂ ਦਿਖਾਈ ਦਿੰਦੇ ਸ਼ਹਿਰ ਨਹੀਂ ਦਿਖਾਈ ਦਿੰਦੇ ਸ਼ਹਿਰਾਂ ਦੀਆਂ ਗਲੀਆਂ ਨਹੀਂ ਦਿਖਾਈ ਦਿੰਦੇ ਘਰ ਵਿੱਚ 10 ਬੰਦੇ ਬੈਠੇ ਉਹਨੇ ਇੱਕ ਵੀ ਨਹੀਂ ਦਿਖਾਈ ਦੇਂਦਾ ਅੰਧੇਰੇ ਵਿੱਚ ਇੱਕ ਵੀ ਨਹੀਂ ਦਿਖਾਈ ਦੇਂਦਾ ਖੜੀ ਦਾ ਬੰਦੇ ਰੇ ਆਪਣਾ ਹੱਥ ਵੀ ਨਹੀਂ ਦਿਖਾਈ ਦੇਂਦਾ ਨਹੀਂ ਦਿਖਾਈ ਦੇਦਾ ਬਾਰ ਦਾ ਇਹ ਅੰਧੇਰਾ ਦਾਈ ਮੇ ਨਹੀਂ ਹੈ ਲੰਬਾ ਨਹੀਂ ਹੈ ਆਇਆ ਤੇ ਗਿਆ ਇਹ ਅੰਧੇਰੀ ਰਾਤ ਆ ਗਈਏ ਕੋਈ ਨਹੀਂ ਅਸੀਂ ਦੀਵਾ ਬਾਲਾਂਗੇ ਬੱਤੀ ਜਲਾਵਾਂਗੇ ਰੋਸ਼ਨੀ ਕਰਾਂਗੇ ਕਰਦੇ ਸ ਅੰਧੇਰਾ ਹੈ ਪਹਿਲੇ ਪ੍ਰਵੇਸ਼ ਕਰਦੇ ਆ ਪਹਿਲਾ ਕੰਮ ਕੀ ਕਰਦੇ ਆ ਬੱਤੀ ਜਲਾਉਂਦੇ ਆ ਕੋਈ ਦਿਖਾਈ ਤੇ ਦੇਵੇ ਤਾਂ ਅੰਦਰ ਚਲੇ ਗਏ ਕੋਈ ਦਿਖਾਈ ਤੇ ਦੇਵੇ ਫਿਰ ਕੁਝ ਕੰਮ ਕਰੀਏ ਲੇਕਿਨ ਮੈਂ ਫਿਰ ਦੋਰਾਉਂਾ ਮਾਉਮ ਸਿਖ ਤਲਤੇ ਤੇ ਕਈ ਜਨਮਾਂ ਤੋਂ ਅੰਧੇਰਾ ਇਸ ਜਨਮ ਦੀ ਗੱਲ ਵੀ ਨਹੀਂ ਇਹ ਜੀਵਨ ਨੂੰ ਗੁਰਬਾਣੀ ਰਾਤ ਨਾਲ ਤਸਵੀਰ ਦਿੰਦੀ ਹੈ ਸਗਲੀ ਰੈਨ ਅੰਧਾਰੀ ਗੁਜ਼ਰੀ ਸੇਵ ਸਤਗੁਰ ਚਾਨਣ ਹੋਏ ਜਿੰਦਗੀ ਦੀ ਸਾਰੀ ਰਾਤ ਹਨੇਰੇ 'ਚ ਲੰਘ ਗਈ ਅੰਧੇ 'ਚ ਤੋਂ ਮੈਂ ਫਿਰ ਅਰਜ਼ ਕਰਾਂ ਅੰਧੇਰੇ ਠੋਕਰਾਂ ਦੁੱਖ ਹੈ ਦੁੱਖ ਹੈ ਫਿਰ ਦੁੱਖ ਦਾ ਕਾਰਨ ਵੀ ਹੈ ਕਿ ਅਗਿਆਨ ਨਿਵਰਤੀ ਦਾ ਸਾਧਨ ਵੀ ਹੈ ਕਿ ਗੁਰੂ ਦੀ ਬਾਣੀ ਸਤਗੁਰ ਦੇ ਵਚਨ नेवरती ਦਾ ਸਾਧਨ ਵੀ ਹੈ। ਤਾਂ ਫਿਰ ਕਹਿਣਾ ਪੈਗਾ ਸੁਖ ਹੈ। ਸੁਖ ਹੈ। ਸੁਖ ਹੈ। ਹੁਣ ਜਿੱਥੇ ਸਤਿਗੁਰੂ ਕਹਿ ਦਿੰਦੇ ਨੇ ਨਾ ਨੇ ਕਿ ਦੁਖੀਆ ਸਭ ਸੰਸਾਰ। ਸਾਰੇ ਦੁਖੀ ਨੇ, ਸਾਰੇ ਹੀ ਰੋਗੀ ਨੇ। ਫਿਰ ਉਹੀ ਜੋ ਪੰਜਵੇਂ ਘਰ ਦੇ ਚ ਕਹਿੰਦੀ ਇਹ ਦੁੱਖ ਨਾਹੀਂ। ਸਭ ਸੁਖ ਹੀ ਹੈ રે। ਆਰ ਨਹੀਂ ਸਭ ਜیتے। ਕੋਈ ਦੁੱਖ ਨਹੀਂ ਹੈ ਹੀ ਨਹੀਂ। ਸਭ ਸੋਖੀ ਸੋਖੈ ਸੋਖੀ ਸੋਖੈ ਕੋਈ ਹਾਰ ਨਹੀਂ ਹੈ ਜੀਤੇ ਜਿੱਤੈ ਜੀਤੇ ਜਿੱਤੈ ਦੁੱਖ ਨਾ ਇਹ ਆਮ ਸਜਣਾ ਨੂੰ ਲੱਗੇਗਾ ਤੇ ਦੋਵੇਂ ਵਿਰੋਧੀ ਬਚਨ ਨੇ ਪਹਿਲੀ ਜੋਤ ਕੁਝ ਹੋਰ ਕਹਿ ਰਹੀ ਹੈ ਪਹਿਲੇ ਘਰ ਦੇ ਚ ਪੰਜਵੇਂ ਘਰ ਦੇ ਚ ਉਹੀ ਜੋਤ ਕੁਝ ਹੋਰ ਕਹਿ ਰਹੀ ਹੈ ਬਾਲੀ ਰੋਵੇ ਨਾਏ ਭਤਾਰ ਨਾਨਕ ਦੁਖੀਆ ਸਭ ਸੰਸਾਰ सारे दुखी ने ते सारे रोगी भी ने जो जो दी से सो सो रोगी रोग रहत मेरा सतगुरु जोगी सारे, रोगी नहीं। सारे दुखी नहीं। फिर वो ही रोगी ने सारे ही दुखी ने फिर ओही जोत पंजे घर कह रही है दुख ना ही है ही नहीं दुख ना ही सब सुख ही है रे हार नहीं सब जेते बुरा नहीं सब भला ही है रे ਏ ਕਾਏ ਕੀ ਨੇਤੇ ਐ ਮੇਰੇ ਨਾਲ ਬੁਰਾ ਹੋ ਗਿਆ ਉਹ ਮੇਰੇ ਨਾਲ ਬੁਰਾ ਹੋ ਗਿਆ ਉਹ ਮੇਰੇ ਨਾਲ ਠੀਕ ਨਹੀਂ ਹੋਇਆ ਉਹ ਕਮ ਮੇਰੇ ਨਾਲ ਠੀਕ ਨਹੀਂ ਹੋਇਆ ਐ ਬੁਰਾ ਹੋ ਗਿਆ ਉਹ ਬੁਰਾ ਹੋ ਗਿਆ ਕੁਝ ਵੀ ਬੁਰਾ ਨਹੀਂ ਜੋ ਕੁਝ ਵੀ ਹੋਇਆ ਠੀਕ ਹੋਇਆ ਠੀਕ ਹੋਇਆ ਜੋ ਵੀ ਮੇਰੇ ਨਾਲ ਹੋਇਆ ਠੀਕ ਹੋਇਆ ਔਰ ਇਹੀ ਹੋਣਾ ਚਾਹੀਦਾ ਸੀ ਬੜੀ ਵੱਡੀ ਬੜੀ ਵੱਡੀ ਅਸੀਂ ਤੇ ਕਵਾਂਗੇ ਇਹ ਸਾਡੇ ਨਾਲ ਠੀਕ ਹੋਇਆ ਇਹ ਸਾਡੇ ਨਾਲ ਗਲਤ ਹੋਇਆ ਇਹ ਠੀਕ ਹੈ ਤੇ ਇਹ ਗਲਤ ਹੈ ساری ਜ਼ਿੰਦਗੀ ਅਸੀਂ ਇਹੀ ਤੇ ਨਿਰਣਾ ਕਰਦੇ ਰਹਿੰਦੇ ਆ ਪਰ ਮਹਾਰਾਜ ਕਹਿ ਰਹੇ ਨੇ ਬੁਰਾ ਨਹੀਂ ਸਭ ਭਲਾ ਹੀ ਹੈ ਰੇ ਏਕਾਏ ਕੀ ਨੇਥੇ ਉਸ ਇੱਕ ਦੀ ਨੀਅਤ ਕੰਮ ਪਈ ਕਰਦੀ ਉਸ ਇੱਕ ਦਾ ਵਿਧਾਨ ਕੰਮ ਪਿਆ ਕਰਦਾ ਉਸ ਇੱਕ ਦਾ ਫੈਸਲਾ ਚੱਲਦਾ ਪਿਆ ਉਸ ਇੱਕ ਦੀ ਸਮਝ ਚੱਲਦੀ ਪਈ ਹੈ ਦੁੱਖ ਨਾ ਹੈ ਸਭ ਸੁਖ ਹੀ ਹੈ ਰੇ ਕੋਈ ਦੁੱਖ ਨਹੀਂ ਹੈ ਸੁਖ ਹੀ ਸੁਖ ਹੈ ਹਾਰ ਨਹੀਂ ਸਭ ਜੇਤੇ ਕੋਈ ਹਾਰ ਨਹੀਂ ਹੈ ਜਿੱਤੇ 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 ਹੁਣ ਮੈਂ ਫਿਰ ਦੋਹਰਾਵਾਂ ਦੁੱਖ ਹੈ ਦੁੱਖ ਹੈ ਤੋ ਦੁੱਖ ਦਾ ਕਾਰਨ ਵੀ ਹੈ ਅਗਿਆਨ ਅਗਿਆਨ ਫਿਰ ਮੈਂ ਅਰਜ ਕਰਾਂ ਨਿਵਰਤੀ ਦਾ ਸਾਧਨ ਵੀ ਹੈ ਨਿਵਰਤੀ ਦਾ ਸਾਧਨ ਵੀ ਹੈ ਗਿਆਨ ਗਿਆਨ ਫਿਰ ਕਹਿਣਾ ਪਵੇਗਾ ਕੋਈ ਦੁੱਖ ਨਹੀਂ ਹੈ ਸੁਖ ਹੈ ਸੁਖ ਹੈ ਸੁਖ ਹੈ ਨਹੀਂ ਤੇ ਫਿਰ ਕਹਿਣਾ ਪਵੇਗਾ ਦੁੱਖ ਹੈ ਦੁੱਖ ਹੈ ਦੁੱਖ ਹੈ ਔਰ ਸਾਰੇ ਹੀ ਦੁਖੀ ਨੇ ਰੋਗ ਹੈ ਰੋਗ ਹੈ ਸਾਰੇ ਹੀ ਰੋਗੀ ਨੇ ਸੋਗ ਹੈ ਸੋਗ ਹੈ ਸਾਰੇ ਹੀ ਚਿੰਤਾਤੁਰ ਨੇ ਸਾਰੇ ਜੋ ਹੈ ਸੋਗੀ ਨੇ ਦੁੱਖ ਹੈ ਇਹਦਾ ਕਾਰਨ ਵੀ ਹੈ अंधेरा अज्ञान कारण है यही कारण है अज्ञान करके दुख है ना समझी करके दुख है निवृत्ति का साधन भी है ज्ञान ज्ञान अज्ञान जाएगा विवाह वाला के अंधेरा जाएगा फिर सुख है सुख है सुख है दूजा पेजू में बयान कर लगा ध्यान न सुना ਰਾਤ ਨੂੰ ਦਿਨ ਦੇ ਤੇ ਪ੍ਰਕਿਰਤੀ ਬਦਲਦੀ ਹੈ ਤੇ ਚਾਨਣਾ ਪ੍ਰਕਿਰਤੀ ਕਰਦੀ ਹੈ ਇਹਦੇ ਸਾਨੂੰ ਕੋਈ ਉਦਦਮ ਉਭਰਾਲਾ ਕਰਨ ਦੀ ਲੋੜ ਨਹੀਂ ਵੀ ਚਲੋ ਮਿਹਨਤ करिए ਕੋਈ ਜੱਬ ਤੱਕ करिए ਸੂਰਜ ਉਹਦੇ ਹੋਵੇ ਹੋਵੇਗਾ ਤੁਸੀਂ ਨਾ ਵੀ ਜੱਬ ਤੱਕ ਕਰੋ ਤਾਂ ਵੀ ਹੋਵੇਗਾ ਤੁਸੀਂ ਕੋਛ ਵੀ ਨਾ ਕਰੋ ਤਾਂ ਵੀ ਦਿਨ ਹੋਵੇਗਾ ਤੁਸੀਂ ਲੱਖ ਵੀ ਰੋਕਣਾ ਚਾਹੋ ਤਾਂ ਵੀ ਰਾਤ ਆਵੇਗੀ ਆਵੇਗੀ ਜੇ ਦਿਨ ਤੇ ਰਾਤ ਪ੍ਰਾਕ੍ਰਿਤਿਕ ਨੇ ਪ੍ਰਕਿਰਤੀ ਕਰਕੇ ਹੁੰਦੇ ਰਾਤ ਦਿਨ ਦੇਜ ਬਦਲ ਜਾਂਦੀ ਚਾਨਣਾ ਹੋ ਜਾਂਦਾ ਇਸ ਚਾਨਣ ਲਈ ਸਾਨੂੰ ਕੋਈ ਉਦਮ ਉਪਰਾਲਾ ਮਿਹਨਤ ਤਰਦਦ ਕਰਨ ਦੀ ਲੋੜ ਨਹੀਂ ਕੋਈ ਵੀ ਉਪਰਾਲਾ ਕਰਨ ਦੀ ਲੋੜ ਨਹੀਂ ਕੋਈ ਵੀ ਮਿਹਨਤ ਕਰਨ ਦੀ ਲੋੜ ਨਹੀਂ ਪਰ ਗਿਆਨ ਦਾ ਦੀਪਕ ਬਾਲਣ ਲਈ ਤੇ ਕੁਝ ਕਰਨਾ ਪਏ ਆਪਣੇ ਆਪ ਨਹੀਂ ਹੋਵੇ ਆਪਣੇ ਆਪ ਹੋ ਜਾਂਦੀ ਤੇ ਹੁਣ ਤੱਕ ਹੋ ਜਾਣਾ ਸੀ ਤਾਂ ਕਈ ਜਨਮਾਂ ਤੋਂ ਹਨੇਰੇ ਦੇ ਚਾ ਕੋਈ ਇੱਕ ਜਨਮ ਤੋਂ ਬੁਸਾਕੀ ਮਾਰੋ ਅਨੰਤ ਜਨਮਾਂ ਤੋਂ ਹਨੇਰੇ ਦੇ ਚਾ ਅਨੰਦ ਜਨਮਾਂ ਤੋਂ ਐਸਾ ਹਨੇਰਾ ਮਸਿਆ ਦੇਰਾ ਕਦੀ ਦਿਵਾਲੀ ਹੋਈ ਨਹੀਂ ਹੋਈ ਨਹੀਂ ਚੰ ਪ੍ਰਕਿਰਤੀ ਨਹੀਂ ਕਰੇਗੀ ਨਹੀਂ ਕਰੇਗੀ ਅਗਰ ਉਹ ਵੀ ਪ੍ਰਕਿਰਤੀ ਕਰ ਦੇਦੀ ਜਿਵੇਂ ਦਿਨ ਸੁਭਾਵਿਕ ਆ ਜਾਂਦਾ ਹੈ ਕਦੀ ਧੰਨਵਾਦ ਨਹੀਂ ਨਿਕਲਦਾ ਕਦੀ ਸ਼ੁਕਰਾਨਾ ਨਹੀਂ ਨਿਕਲਦਾ ਦਿਨ ਦੀ ਐਮੇयत ਨੂੰ ਫਿਰ ਅਸੀਂ ਸਮਝਦੇ ਨਹੀਂ ਕੋਈ ਕਦਰ ਨਹੀਂ ਕਰਦੇ ਹਰ ਚੇ ਜੋਦ ਬਰਾਇਤ ਬੇਰ ਨਾ ਪਾਇਤ ਜਿਹੜੀ ਚੀਜ਼ ਛੇਤੀ ਮਿਲ ਜਾਏ ਬਿਨਾ ਮਿਹਨਤ ਦੇ ਮਿਲ ਜਾਏ ਬਨੋ ਕੋ ਕਦਰ ਨਹੀਂ ਕਰਦਾ ਨਹੀਂ ਕਰਦਾ ਉਹ ਦਿਵਸ ਤੇ ਆਪ ਬਲਣਾ ਪੈਗਾ ਉਸ ਦੀਵੇ ਨੂੰ ਆਪ ਜਲਾਣਾ ਪਵੇਗਾ ਜਿੰਨੇ ਚਿਰ ਤੱਕ ਉਹ ਦੀਵਾ ਅੰਦਰ ਦਾ ਨਹੀਂ ਜਲਦਾ ਮਨ ਮੰਦਰ ਮੇ ਦੀਪਕ ਬਲਿਓ ਜਿੰਨੇ ਚਿਰ ਤੱਕ ਨਹੀਂ ਬਲਦਾ ਦੀਪਕ ਸ਼ਬਦ ਪ੍ਰਗਾਸਿਆ ਜਿਤਨੇ ਚਿਰ ਤੱਕ ਇਹ ਪ੍ਰਕਾਸ਼ ਨਹੀਂ ਆਉਂਦਾ ਉਤਨੇ ਚਿਰ ਤੱਕ ਤੇ ਦੁੱਖ ਹੈ ਤਨ ਰੋਗੀ ਵੀ ਹੈ ਮਨ ਸੋਗੀ ਵੀ ਹੈ ਦੀਵਾ ਬਲ ਜਾਏ रोग सो रोग दुख जरा मरा हर जने नहीं निकट आने गलत है के नहीं होंगे ये सिलसिला नहीं होना हां ऐसा हो सकता है जब लू चल रही है सारेया नु लगदी हो पसंद नु भी लगे कोई बार ऐसी बीमारी फैली है हो सकता है उदी लपेट दे तन आ जाए ते जल्दी ठीक हो जाए सुपरा करते गए ਉਸ ਰੋਗ ਨੂੰ ਉਸ ਸੋਗ ਨੂੰ ਮਨੁੱਖ ਨੇ ਸਵੈਮ ਜਾਨਵ ਨਹੀਂ ਦਿੱਤਾ ਬਾਕੀ ਰੋਗ ਬਾਕੀ ਸੋਗ ਮਨੁੱਖ ਦੇ ਖੁਦ ਦੇ ਪੈਦਾ ਕੀਤੇ ਹਨ ਕੋਈ ਚੀਜ਼ ਚਲੀ ਗਈਏ ਤਾਂ ਠੀਕ ਹੈ ਪਰ ਨਹੀਂ ਇਹ ਸੋਗ ਕਰਦਾ ਕਿਉਂ ਗਈ ਬੜਾ ਪਿਆਰਾ ਸੇਵ ਦੇ ਚਲਾ ਗਿਆ ਜਿਵੇਂ ਪਰसों ਬਿਰਧ ਵੀ ਮੇਰੇ ਅੱਗੋਂ ਰੋਣ ਲੱਗ ਪਿਆ 75 ਸਾਲ ਦਾ ਉਹਨੂੰ ਮਾਯਾ ਦਾ जारोजारो जार तो जाना तो हर एक ने याद आ गई सोग किरदार नाल भर गया जो है चला गया सोग, जो चाहते हैं किधरे ना मिले तो चिंता किसी चीज़ जिंदगी बतीत होगी संत इस तरह नहीं जीव रहा खुलासा मैं थोड़े सामने करा ਇਸ ਤੋਂ ਪਹਿਲੇ ਇੱਕ ਸੂਫੀ ਦਾ ਸ਼ੇਰ ਤੁਹਾਨੂੰ ਸੁਣਾਵਾਂ ਉਹ ਕਹਿੰਦਾ ਜੋ ਹਸ ਰਹਾ ਹੈ ਸੋ ਹੱਸ ਰਹਿਗਾ ਜੋ ਰੋ ਰਹਾ ਹੈ ਸੋ ਰੋ ਰਹਿਗਾ ਸਕੂਨ ਕਲਬ ਸੇ ਖੁਦਾ ਖੁਦਾ ਕਰ ਜੋ ਕੁਝ ਕੇ ਹੋਣਾ ਹੈ ਸੋ ਹੋ ਰਹਿਗਾ ਕਿਹੜੇ ਚਕਰਜ ਪੈ ਮਾਈ ਹੋ ਨ ਹਾਰ ਸੋ ਹੋਈਏ ਇਤੇ ਹੋਂਦੇ ਹੋ ਹੋਂਦੇ ਜੋ ਕੁਝ ਮਿਲੇ ਹੈ ਵਿਛੜ ਜਾਣਾ ਜੋ ਕੁਝ ਪ੍ਰਾਪਤ ਹੋਇਆ ਹੈ ਜਾਂਦਾ ਹੈ ਜੋ ਸੰਜੋਗ ਬਣੇ ਨੇ ਟੁੱਟਦੇ ਨੇ ਇਹ ਦਿਖੋਂਦੇ ਤੇ ਤੇ ਹੁੰਦੇ ਮਾਈ ਹੋ ਨਾ ਹਰ ਸੋ ਹੋਈ ਉਹ ਤੇ ਹੁੰਦੇ ਜੋ ਕੁਛ ਕੇ ਹੋ ਨਾ ਆ ਸੋ ਹੋ ਰਹੇਗਾ ਹੁਣ ਹੋਣ ਦੇ ਪਰ ਹੋਵੇਗਾ ਤੇਰੇ ਰੋਕਣ ਨਾਲ ਵੀ ਨਹੀਂ ਰੁਕਣਾ ਹਾਂ ਤੂੰ ਮਨ ਨੂੰ ਸੋਗੀ ਕਰ ਸਕਦਾ ਕਰ ਸਕਦਾ ਹੈ ਤੇ ਤੇਰੀ ਮਰਜ਼ੀ ਐ ਮਿਲਣਾ ਹੈ ਕੁਈ ਨਹੀਂ ਮਿਲਣਾ ਮਰੀ ਹੋ ਨ ਹਾਰਸੋ ਹੋਈਏ ਅਗਰ ਪੈਨੋ ਮਿਲਣਾ ਹੋਵੇਗਾ ਤੋ ਮਿਲ ਜਾਏਗਾ ਨਹੀਂ ਮਿਲਣਾ ਹੋਵੇਗਾ ਤੋ ਨਹੀਂ ਮਿਲੇਗਾ ਤੇਰੀ ਪ੍ਰਾਲਬਤ ਦੇ ਬਤਾਓ ਚਿੰਤਾ ਕਿਉਂ ਚਿੰਤਾ ਨੂੰ ਮਨੁ ਖੁਦ ਜਨਮ ਦੇਂਦਾ ਸੋਗ ਨੂੰ ਮਨੁ ਖੁਦ ਜਨਮ ਦੇਂਦਾ ਗੁਸਤਾਖੀ ਮਾਫ ਤਨ ਦੇ ਚ ਰੋਗਾਂ ਨੂੰ ਮਨੁ ਖੁਦ ਜਨਮ ਦੇਂਦਾ